ਇਹਨਾਂ ਨੇ ਵੀਰਾਂ ਨੇ 21 ਤਰੀਕ ਨੂੰ ਇਹ ਮਾਤਾ ਆਈ ਤੇ ਅੱਜ 25 ਤਰੀਕ ਆ, 4 ਦਿਨ ਹੋ ਗਿਆ। ਸਿਵਲ ਹਸਪੀਟਲ ਗੁਰੂਹਰਸਹਾਏ ਮਾਤਾ ਨੂੰ ਅੰਦਰ ਉੱਥੇ ਵਾਰਡ 'ਚ ਰੱਖਿਆ, ਨਵਾਇਆ ਧਵਾਇਆ, ਰੋਟੀ ਪਾਣੀ ਖਵਾਉਂਦੇ ਆ। ਹੁਣ ਪੱਟੀ ਠੀਕ ਆ, ਜ਼ਖਮ ਠੀਕ ਹੋ ਗਿਆ, ਪੱਟੀ ਕਰੀ ਆ। ਉੱਥੇ ਘਰ ਲੱਭਣ ਦਾ ਵੀ ਯਤਨ ਕੀਤਾ, ਆਸ-ਪਾਸ ਇਹਨੂੰ ਗੱਡੀ 'ਚ ਬਿਠਾ ਕੇ ਲੈ ਕੇ ਗਏ ਵੀ ਇਹ ਕੋਈ ਰਾਹ ਦੱਸ ਦੇਵੇ ਵੀ ਇੱਧਰ ਨੂੰ ਮੁੜਨਾ, ਇੱਧਰ ਨੂੰ ਮੁੜਨਾ। ਘੁਮਾ ਕੇ ਵੀ ਲੈ ਕੇ ਆਏ, ਨਹੀਂ ਪਤਾ ਲੱਗਿਆ। ਪੋਸਟਾਂ ਵੀ ਸ਼ੇਅਰ ਕੀਤੀਆਂ, ਤਾਂ ਵੀ ਕੋਈ ਅੱਗੇ ਨਹੀਂ ਆਇਆ।
ਆ ਸੁਪਨਿਆਂ ਦੇ ਘਰ ਚੱਲੇ ਹੋ ਸੰਦੀਪ ਜੀ।
ਜੀ।
ਤੁਸੀਂ ਤੇ ਚੱਲੇ ਹੋ ਮਾਤਾ ਜੀ ਦੇ ਨਾਲ ਉੱਥੇ।
ਹਾਂਜੀ।
ਤੇ ਕੁਛ ਯਾਦਾਂ ਦੀ ਨਾ ਵੀਡੀਓ ਬਣਾ ਲਿਓ, ਹਨਾ?
ਬਿਲਕੁਲ, ਬਿਲਕੁਲ, ਬਿਲਕੁਲ। ਨਹੀਂ, ਮੇਰਾ ਵੀ ਡ੍ਰੀਮ ਸੀ ਬਾਈ ਗੁਰਪ੍ਰੀਤ ਨਾਲ ਮਿਲਣ ਦਾ, ਤੋਂ ਅੱਜ ਜਿਹੜਾ ਪੂਰਾ ਹੋ ਰਿਹਾ।
ਇਹਨਾਂ ਸਾਰਿਆਂ ਨੂੰ ਵੇਖ ਵੇਖ ਕੇ ਨਾ, ਅਸਲ 'ਚ ਆਪਾਂ ਨੂੰ ਇਹ ਸੇਵਾ ਭਾਵਨਾ ਇੰਨੀ ਹੈ ਨਹੀਂ ਸੀ, ਬਟ ਜਦੋਂ ਇਹਨਾਂ ਸਾਰਿਆਂ ਦੀਆਂ ਵੀਡੀਓ ਦੇਖੀਆਂ ਆਪਾਂ, JANNAT TV ਵਾਲੇ ਵੀ ਆਪਣੇ ਭਰਾ ਛੱਡ ਕੇ ਆਏ ਸੀ, ਮਾਸਟਰ ਜੀ ਵੀ ਛੱਡ ਕੇ ਆਏ ਸੀ, ਉਦੋਂ ਥੋੜਾ ਜਿਹਾ ਹੋਇਆ ਯਾਰ ਜੇ ਇਹ ਛੱਡ ਸਕਦੇ ਨੇ ਤੇ ਆਪਾਂ ਨੂੰ ਕੀ ਦਿੱਕਤ ਹੈ, ਆਪਾਂ ਸੇਵਾ ਕਿਉਂ ਨਹੀਂ ਕਰ ਸਕਦੇ?
ਬਿਲਕੁਲ ਜੀ, ਬਿਲਕੁਲ।
ਬਾਈ ਤੁਹਾਡਾ ਧੰਨਵਾਦ ਆ। ਕੀ ਨਾਂ ਤੁਹਾਡਾ?
ਸੰਦੀਪ।
ਸੰਦੀਪ। ਤੁਹਾਡਾ ਵੀਰੇ? ਬਲਦੇਵ ਸਿੰਘ। ਬਲਦੇਵ ਸਿੰਘ। ਤੇ ਇਹ ਸਾਡੇ ਰਾਜਨ ਜੀ ਨੇ ਗੁਰੂਹਰਸਹਾਏ ਤੋਂ, ਸੀਮਾ ਭੈਣ, ਦੋਨੋਂ ਹਸਬੈਂਡ ਵਾਈਫ ਸਾਡੇ ਟੀਮ ਦੇ ਮੈਂਬਰ ਵੀ ਨੇ, ਵਲੰਟੀਅਰ ਵੀ ਨੇ। ਤੇ ਜਿੱਥੇ ਵੀ ਕੋਈ ਉਧਰ ਇਲਾਕੇ 'ਚ ਕੋਈ ਕਾਰਜ ਹੁੰਦਾ, ਇਹਨਾਂ ਨੂੰ ਵੀਰਾਂ ਨੂੰ ਅਸੀਂ ਕਾਲ ਕਰੀਦੀ ਆ। ਤੇ ਅੱਜ ਵੀ ਇਹ ਵੀਰ ਇਸ ਮਾਂ ਨੂੰ ਲੈ ਕੇ ਆਏ ਨੇ ਇੱਥੇ। ਇੱਕ ਬਾਈ, ਬਾਈ ਤੁਹਾਡਾ ਕੀ ਨਾਮ? JANNAT TV ਤੋਂ ਵੀਰਾ ਗਗਨ। ਇਹ ਵੀਰੇ ਹੁਣੀ ਵੀ ਸਾਡੇ ਕੋਲੇ ਅਮਨ ਨੂੰ ਛੱਡ ਕੇ ਗਏ ਆ ਗੁਰੂਹਰਸਹਾਏ ਤੋਂ ਬੱਚੀ, ਜਿਹਦੀ ਛੋਟੀ ਜਿਹੀ ਬੇਟੀ ਗੋਦੀ ਚੱਕੀ ਹੈ ਵਿੱਦਿਆ। ਇਹ ਉਹਨੂੰ ਭੈਣ ਨੂੰ ਸਾਡੇ ਕੋਲੇ JANNAT TV ਤੋਂ ਨਾਲ ਇਹਨਾਂ ਦੇ ਭੈਣ ਸੀਗੀ ਇੱਕ, ਉਹ ਸਾਡੇ ਕੋਲੇ ਪਹੁੰਚਦਾ ਕਰਕੇ ਗਏ ਸੀ। ਅੱਜ ਵੀ ਇਹ ਆਪਣਾ ਕਿਰਦਾਰ ਸੋਸ਼ਲ ਮੀਡੀਆ ਰਾਹੀਂ ਨਿਭਾਉਣ ਆਏ ਨੇ ਵੀ ਕਿਸੇ ਤਰੀਕੇ ਇਸ ਮਾਂ ਦਾ ਘਰ ਲੱਭ ਜਾਵੇ, ਇਹ ਵੀ ਆਪਣਾ ਫਰਜ਼ ਅਦਾ ਕਰਨ ਆਏ ਨੇ।
21 ਤਰੀਕ ਤੋਂ ਇਹ ਵੀ ਇਹਨਾਂ ਦੇ ਸੰਪਰਕ 'ਚ ਸੀ।
ਵਾਹ ਜੀ ਵਾਹ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਬਹੁਤ ਵਧੀਆ ਜੀ।
ਸਹੀ ਮਾਇਨੇ 'ਚ ਅਸੀਂ ਵੀ ਘਾਬਰ ਗਏ ਸੀਗੇ ਕਿ ਮਾਤਾ ਕਾਫੀ ਜ਼ਿਆਦਾ ਡਰੀ ਹੋਈ ਸੀ, ਸਹਿਮੀ ਹੋਈ ਸੀਗੀ। ਤੇ ਅੱਜ ਤੁਸੀਂ ਦੇਖ ਲਓ ਮਾਤਾ।
ਅੱਜ ਤਾਂ ਮਾਤਾ ਨਾ ਬਹੁਤ ਸੋਹਣੇ ਲੱਗਦੇ ਪਏ ਹੋ ਤੁਸੀਂ, ਹਨਾ? ਅੱਜ ਅਸੀਂ ਵਾਸਤਵ 'ਚ ਨਾ ਖੁਸ਼ ਤਾਂ ਹੈਗੇ ਹੀ ਆ, ਬਟ ਥੋੜਾ ਜਿਹਾ ਲੱਗਦਾ ਪਿਆ ਕਿ ਨਾ ਮਾਤਾ ਚੱਲੇ ਨੇ, ਸਾਨੂੰ ਵੀ ਹੁਣ ਪਿਆਰ ਹੋ ਗਿਆ ਸੀ, ਜੁੜਾਵ ਸੀ। ਸਾਨੂੰ ਵੀ ਹੁਣ ਸੈੱਟ ਹੋਣ ਲੱਗੇ ਨਾ, ਇੱਕ ਅੱਧਾ ਦਿਨ ਲੱਗੇਗਾ ਮੇਰੇ ਹਿਸਾਬ ਨਾਲ ਆਪਾਂ ਨੂੰ, ਹਨਾ?
ਬਿਲਕੁਲ, ਬਿਲਕੁਲ। ਸੋ ਸ਼ੁਕਰਗੁਜ਼ਾਰ ਹਾਂ, ਧੰਨਵਾਦ ਹਾਂ ਗੁਰਪ੍ਰੀਤ ਵੀਰ ਦਾ।
JANNAT TV ਵਾਲੇ ਸਾਡੇ ਇਹ ਵੀਰ ਵੀ, ਇਹਨਾਂ ਨੇ ਅਸਲ 'ਚ ਨਾ ਆਪਾਂ ਨੂੰ ਅਸਲ ਰਾਹ ਇਹਨਾਂ ਨੇ ਤੇ ਆਪਣੇ ਉਹ ਮਾਸਟਰ ਸਾਹਿਬ ਰਾਜਨ ਜੀ ਨੇ ਦਿਖਾਇਆ।
ਰਾਜਨ ਜੀ।
ਪਰ ਹੁਣ ਮਾਂ ਇਹ ਸੁਪਨਿਆਂ ਦੇ ਘਰ ਆ ਗਈ। ਅੱਜ ਅਰਦਾਸ ਕਰਿਓ ਪਹਿਲਾਂ ਤਾਂ ਇਸ ਮਾਂ ਦੀ ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ, ਔਰ ਦੂਸਰਾ ਕਾਰਜ ਇਹ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਇਸ ਤਰ੍ਹਾਂ ਦੇ ਭੈਣ ਭਰਾ ਤੱਕ ਪਹੁੰਚ ਜਾਵੇ ਜਿਨ੍ਹਾਂ ਦੀ ਇਹ ਮਾਂ ਕੁਛ ਲੱਗਦੀ ਹੋਵੇ। ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਆ ਸਾਡੇ, ਉਹਨਾਂ ਤੇ ਸੰਪਰਕ ਕਰਕੇ ਸਾਨੂੰ ਦੱਸਿਓ ਵੀ ਜ਼ਰੂਰ।
ਬਾਕੀ ਵਿਚਾਰੇ ਸਾਰੇ ਜਣੇ ਸੁਬਾਹ ਸ਼ਾਮ ਆਏ, ਆਪਣੇ ਬਲਦੇਵ ਜੀ ਵਿਚਾਰੇ ਰਾਤੀ ਲੁਧਿਆਣਿਓਂ ਮੁੜੇ ਨੇ ਅਜੇ।
ਜਿਹੜੇ ਗੱਡੀ ਲੈ ਕੇ ਆਏ ਆ।
2-3 ਘੰਟੇ ਹੀ ਸੁੱਤੇ ਨੇ ਤੇ ਸੌਂ ਕੇ ਤੇ ਫੇਰ ਇਹ ਸੇਵਾ 'ਚ ਤੁਹਾਡੇ ਨਾਲ ਹੀ ਤੁਰ ਪਏ ਨੇ।
ਇਸ ਕਰਕੇ ਕਿ ਬਈ ਆਪਾਂ ਕਦੋਂ ਚੱਲਣਾ ਹੈ, ਕੱਲ੍ਹ ਵੀ ਡਰਾਈਵਰ ਭੇਜਿਆ ਸੀਗਾ ਇਹਨਾਂ ਨੇ।
ਹਾਂ। ਭੇਜੇ ਸੀ ਕੱਲ੍ਹ ਵੀ। ਆਪਣੇ ਇੱਥੇ ਇੱਕ ਨਾ, ਸਾਡੇ ਨਾ ਇੱਕ ਮੰਗੂ ਮੰਗੂ ਕਰਕੇ ਵਿਚਾਰਾ ਇੱਥੇ ਬੰਦਾ ਹੈਗਾ ਹੈ। ਉਹ ਨਾ ਜਦੋਂ ਅਸੀਂ ਨਹੀਂ ਹੁੰਦੇ, ਉਹ ਮਤਲਬ ਸਾਡੇ ਨਾਲੋਂ ਵੀ ਵੱਧ ਕੇਅਰ ਕਰਨ ਦੀ ਕੋਸ਼ਿਸ਼ ਕਰਦਾ ਹੈ।
ਸਮੇਂ ਤੇ ਰੋਟੀ ਪਾਣੀ ਸਾਰਾ ਕੁਝ ਆਦਾ ਕਰਦਾ ਰਿਹਾ।
ਰੋਟੀ ਪਾਣੀ ਸਾਰਾ ਕੁਝ, ਮਤਲਬ ਉਹਦਾ ਬਹੁਤ ਸਹਿਯੋਗ ਰਹਿੰਦਾ ਹੈ।
ਇਹ ਮਾਂ ਆਪਣਿਆਂ ਤੋਂ ਦੂਰ ਰੋ ਰਹੀ ਹੈ ਬੈਠੀ, ਤੜਫ ਰਹੀ ਹੈ ਬੈਠੀ। ਸੱਟਾਂ ਲੱਗੀਆਂ ਹੋਈਆਂ ਸੀ ਮੱਥੇ ਤੇ ਵੀ। ਮਾਤਾ ਦੱਸਦੀ ਹੈ, ਮੇਰੇ ਤੋਂ ਇਦਾਂ ਬਾਂਹ ਮਚੋੜ ਕੇ ਕਿਸੇ ਨੇ ਪੈਸੇ ਖੋਹ ਲਏ ਆ ਇੱਥੋਂ। ਤੇ ਇਹ ਵੀਰ ਆ ਸਿਵਲ ਹਸਪੀਟਲ 'ਚ ਜਿਹੜੇ ਜੌਬ ਕਰਦੇ ਆ, ਇਹਨਾਂ ਨੇ ਅਨਅਫੀਸ਼ੀਅਲੀ ਤਰੀਕੇ ਨਾਲ ਮਾਂ ਨੂੰ ਰੱਖਿਆ, ਕਿਉਂਕਿ ਉੱਥੇ ਪ੍ਰਬੰਧ ਨਹੀਂ ਤੇ ਉੱਥੇ ਬਿਨਾਂ ਲੋੜ ਤੋਂ ਇਦਾਂ ਦੇ ਪੇਸ਼ੈਂਟ ਨੂੰ ਰੱਖ ਵੀ ਨਹੀਂ ਸਕਦੇ। ਪਰ ਇਹਨਾਂ ਵੀਰਾਂ ਨੇ, ਜਿੱਥੇ ਹਸਪੀਟਲਾਂ ਦਾ ਸਟਾਫ ਚੰਗਾ, ਉੱਥੇ ਅਸੀਂ ਚੰਗਾ ਵੀ ਕਵਾਂਗੇ।
ਤੁਹਾਡਾ ਬਲਦੇਵ ਜੀ ਬਹੁਤ ਸ਼ੁਕਰੀਆ।
ਕੋਈ ਗੱਲ ਨਹੀਂ।
ਤੁਸੀਂ ਭਰਾਵਾ ਰਾਤ ਮੁੜੇ ਹੋ ਜੀ, ਰਾਤ 12-1 ਵਜੇ ਤੱਕ ਘਰੇ ਵੜੇ ਹੋ ਤੇ ਆ ਕੇ ਫਿਰ ਤੁਸੀਂ ਫਿਰ ਲੁਧਿਆਣੇ ਮਾਤਾ ਜੀ ਦੀ ਸੇਵਾ 'ਚ ਹਾਜ਼ਰ ਹੋ ਗਏ।
ਕੋਈ ਗੱਲ ਨਹੀਂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ ਜੀ।
ਮੈਂ ਮਿਲਣਾ ਕਰੀ ਯਾਰ। ਬਸ ਤੁਸੀਂ ਚੱਲੇ ਹੋ ਘਰੇ? ਘਰ ਚੱਲੇ ਹੋ? ਹਾਂ, ਇਹ ਨਾਲ ਰਵੇਗਾ ਤੁਹਾਡੇ।
ਲੱਭ ਗਿਆ ਆਪਾਂ ਨੂੰ ਅਤਾ ਪਤਾ।
ਮੈਂ ਨਾਲ ਚੱਲਿਆ ਤੁਹਾਡੇ, ਮੈਂ ਵੀ ਨਾਲ ਚੱਲਿਆ।
ਆ ਆ ਆ।
ਚਲੋ ਠੀਕ ਹੈ।
ਆਰਾਮ ਨਾਲ ਜਾਇਓ, ਹੈਂ?
ਠੀਕ ਹੈ ਨੂੰ।
ਠੀਕ ਹੈ ਵੀਰੇ।
ਠੀਕ ਹੈ ਵੀਰੇ, ਮਿਲਦੇ ਆਪਾਂ।
ਤੇ ਅੱਜ ਇਹ ਮਾਂ ਜਦੋਂ ਇੱਥੇ ਲੈ ਕੇ ਆਏ ਨੇ ਮਾਂ ਨੂੰ, ਤੇ ਮਾਂ ਵੀ ਥੋੜੀ ਭਾਵੁਕ ਹੋ ਰਹੀ ਸੀ ਵੀ ਮੈਨੂੰ ਤੁਸੀਂ ਛੱਡਣ ਚੱਲੇ ਹੋ। ਮਾਤਾ ਜੀ ਦੇ ਕੰਨ ਚਾਰ ਥਾਵਾਂ ਤੋਂ ਵਿੰਨ੍ਹਿਆ ਹੋਇਆ, ਇੱਧਰਲਾ ਕੰਨ ਵੀ ਮਾਤਾ ਜੀ ਦਾ ਪੰਜ ਥਾਵਾਂ ਤੋਂ, ਛੇ ਥਾਵਾਂ ਤੋਂ ਵਿੰਨ੍ਹਿਆ ਹੋਇਆ। ਇਹਨਾਂ ਮਾਵਾਂ ਨੂੰ ਜਿਹੜੀਆਂ ਖੁਦ ਪਹਿਲਾਂ ਆਪਣੇ ਆਪ 'ਚ ਹੀ ਬੋਲ ਨਹੀਂ ਸਕਦੀ, ਸੁਣ ਨਹੀਂ ਸਕਦੀ, ਪਹਿਲਾਂ ਹੀ ਤਕਲੀਫ 'ਚ ਆ, ਪਤਾ ਨਹੀਂ ਕਿਵੇਂ ਆਪਣਿਆਂ ਤੋਂ ਵਿਛੜੀ ਹੋਊ, ਕਿਹੜੇ ਹਾਲਾਤਾਂ 'ਚ ਜਾਂ ਕਿਹੜੇ ਕਾਰਨਾਂ ਕਰਕੇ। ਪਰ ਇਹ ਸਭ ਕੁਝ ਤੁਹਾਡੀ ਇੱਕ ਸ਼ੇਅਰ ਕਰਨ ਦੇ ਨਾਲ ਪਤਾ ਲੱਗ ਸਕਦੀ ਹੈ। ਬਸ ਸ਼ੇਅਰ ਕਰਿਓ ਕਿ ਮਾਂ ਆਪਣਿਆਂ ਦੇ ਕੋਲੇ ਪਹੁੰਚ ਸਕੇ।
ਤੇ ਮਜ਼ਾ ਵੀ ਆਇਆ, ਸਾਡੇ ਐਸਐਮਓ ਮੈਡਮ ਨੇ ਵੀ ਕਿਹਾ ਕਿ ਕੋਈ ਟੈਨਸ਼ਨ ਨਾ ਲਓ, ਉਹਨਾਂ ਵੱਲੋਂ ਵੀ ਸੇਵਾ ਆਈ, ਹੋਰ ਸਾਡੇ ਸਟਾਫ ਵੱਲੋਂ ਵੀ ਸੇਵਾ ਆਈ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਇਕੱਲੇ ਨਾ ਕਰੋ, ਅਸੀਂ ਵੀ ਨਾਲ ਆ।
ਬਿਲਕੁਲ। ਤੇ ਅੱਜ ਪਹੁੰਚ ਚੁੱਕੇ ਹਾਂ ਮਾਤਾ ਜੀ ਨੂੰ ਲੈ ਕੇ ਸੁਪਨਿਆਂ ਦੇ ਘਰ। ਸਾਡੇ ਲਈ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜਾ ਇਹਨਾਂ ਨੇ ਗੁਰਪ੍ਰੀਤ ਵੀਰ ਜੀ ਜਿਹੜਾ ਸਾਡਾ ਹੱਥ ਫੜਿਆ। ਆਜੋ ਮਾਤਾ ਜੀ, ਰਾਜਨ ਜੀ ਸਾਡੇ ਨਾਲ ਨੇ ਤੇ JANNAT TV ਵਾਲੇ। ਹਾਂ, ਚਲੋ ਆਜੋ, ਆਜੋ, ਆਜੋ। ਹਾਂ, ਆਜੋ, ਆਜੋ, ਆਜੋ।
ਆਜੋ ਮਾਤਾ ਜੀ, ਆਜੋ, ਆਜੋ, ਚੱਪਲਾਂ ਪਾ ਲਓ, ਚੱਪਲਾਂ ਪਾ ਲਓ।
ਤੇ ਇਹ ਮਾਂ ਆਪਣਿਆਂ ਤੋਂ ਕਿਤੇ ਵਿਛੜ ਗਈ ਹੈ। ਇਹ ਮਾਂ ਕਿਸੇ ਘਰ ਤੋਂ ਆਈ ਹੋਈ ਆ। ਇਹਦੇ ਹੱਥ ਪੈਰ, ਇਹਦੀ ਰਹਿਣੀ ਬਹਿਣੀ, ਪੈਰ 'ਚ ਝਾਂਜਰਾਂ ਪਾਈਆਂ ਹੋਈਆਂ, ਸਿਰ ਨੂੰ ਵਾਲਾਂ ਨੂੰ ਮਹਿੰਦੀ ਲਾਈ ਹੋਈ ਆ, ਕਲਫ ਕੀਤੀ ਹੋਈ ਆ, ਮਤਲਬ ਕੰਨਾਂ 'ਚ ਬਾਲੀਆਂ ਪਾਈਆਂ ਹੋਈਆਂ। ਕੱਪੜੇ ਤਾਂ ਜ਼ਰੂਰ ਇਹ ਵੀਰ ਹੋਣਾਂ ਨੇ ਬਦਲਾਏ ਆ। ਵੀਰ, ਕਿਹੜੇ ਹਸਪੀਟਲ ਤੋਂ ਲੈ ਕੇ ਆਏ ਹੋ?
Civil hospital Guru Har Sahai.
Civil hospital Guru Har Sahai ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਪਾਕਿਸਤਾਨ ਦੇ ਬਾਰਡਰ ਦੇ ਨੇੜੇ ਪੈਂਦਾ ਇਹ ਇਲਾਕਾ। ਸਾਡੇ ਟੀਮ ਦੇ ਮੈਂਬਰ ਨੇ ਰਾਜਨ ਜੀ, ਇਹਨਾਂ ਦਾ ਫੋਨ ਆਇਆ ਸਾਨੂੰ, ਉਹਨਾਂ ਦੀ ਵੀਡੀਓ ਆਈ। ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਇੱਕ ਦੋ ਦਿਨ ਇੱਥੇ ਰੱਖੋ, ਵੀ ਹੋ ਸਕਦਾ ਘਰ ਲੱਭ ਜਾਵੇ। ਅਸੀਂ ਵੀ ਮਾਤਾ ਦੀ ਵੀਡੀਓ ਸ਼ੇਅਰ ਕੀਤੀ ਫੇਸਬੁੱਕ ਤੇ ਵੀ ਇਹ ਮਾਤਾ ਗੁਰੂਹਰਸਹਾਏ ਸਿਵਲ ਹਸਪਤਾਲ 'ਚ ਆ, ਵੀ ਜੇ ਕੋਈ ਪਹਿਚਾਣਦਾ, ਕੋਈ ਜਾਣਦਾ ਤਾਂ ਸੰਪਰਕ ਕਰੋ, ਤਾਂ ਜੋ ਮਾਤਾ ਆਪਣੇ ਪਰਿਵਾਰ 'ਚ ਪਹੁੰਚ ਸਕੇ। ਮਾਤਾ ਗੁੰਗੀ ਆ, ਬੋਲ ਨਹੀਂ ਸਕਦੀ, ਬੋਲੀ ਆ, ਸੁਣ ਨਹੀਂ ਸਕਦੀ। ਬਾਕੀ ਲਿਖਵਾ ਕੇ ਦੇਖਿਆ ਵੀਰੇ ਉਹਨਾਂ ਨੇ ਵੀ ਬਹੁਤ ਸਾਰੀਆਂ ਚੀਜ਼ਾਂ ਲਿਖਵਾਈਆਂ, ਬਸ ਇਦਾਂ ਹੀ। ਕੀ ਲਿਖਦੇ ਕੀ ਹੈ ਵੀਰੇ?
ਕੁਛ ਇਹੋ ਜਿਹੇ ਵਰਡ ਸੀ, ਸਮਝ ਤੋਂ ਬਾਹਰ ਸੀ।
ਸਮਝ ਤੋਂ ਬਾਹਰ ਸੀ।
ਜੀ, ਟਰਾਂਸਲੇਟਰ ਵੀ ਲਾਇਆ ਸੀਗਾ ਪਰ ਸਮਝ।
ਜਿਵੇਂ ਕੋਈ ਮੋਬਾਈਲ ਨੰਬਰ ਲਿਖਦੇ ਆ ਤਾਂ 12 ਨੰਬਰ ਲਿਖਤੇ ਜਾਂ 8 ਲਿਖਤੇ, ਨੰਬਰ ਵੀ ਸਹੀ ਨਹੀਂ, ਨੰਬਰ ਪਿਛਲੇ ਪਾਸਿਓਂ ਲਿਖਣਾ ਸ਼ੁਰੂ ਕਰ ਦਿੰਦੇ ਆ। ਮਤਲਬ ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਜਿਵੇਂ RAFE ਇਦਾਂ ਦੇ ਕੁਝ ਵਰਡ ਲਿਖੇ ਆ, ਪਰ ਇਹਨਾਂ ਦਾ ਕੀ ਮੀਨਿੰਗ ਬਣਦਾ ਇਹ ਪਤਾ ਨਹੀਂ। ਮਾਤਾ ਜੀ ਜਿਹੜੀ ਸਾਈਨ ਲੈਂਗੁਏਜ ਹੁੰਦੀ ਆ ਉਹ ਜਾਣਦੇ ਆ, ਉਹਦੇ ਨਾਲ ਸਾਈਨ ਲੈਂਗੁਏਜ ਨਾਲ ਗੱਲ ਵੀ ਕਰਦੇ ਆ। ਦੱਸਦੇ ਮੇਰੇ 3 ਬੇਟੇ ਆ, ਇੱਕ ਬੇਟੀ ਆ।
ਜ਼ਿਆਦਾ ਸਫ਼ਰ ਕਰਨ ਕਰਕੇ ਮਾਤਾ ਨੂੰ ਥੋੜੀ ਪ੍ਰੋਬਲਮ ਆ ਰਹੀ ਹੈ, ਇਸ ਲਈ ਵੀਲ ਚੇਅਰ ਲੈਣ ਲਗੇ ਆ ਤੇ ਅਸੀਂ ਹੁਣ ਅੰਦਰ ਜਾਣ ਲਈ ਤਿਆਰ ਆ। ਰਾਜਨ ਜੀ ਜਾ ਚੁੱਕੇ ਨੇ ਅੰਦਰ, ਹੁਣ ਅਸੀਂ ਅੰਦਰ ਜਾ ਰਹੇ ਹਾਂ।
ਬਹੁਤ ਧੰਨਵਾਦ ਸੰਦੀਪ ਵੀਰੇ, ਧੰਨਵਾਦ ਵੀਰੇ, ਸ਼ੁਕਰੀਆ। ਠੀਕ ਹੈ ਮਾਂ, ਇਹ ਬੰਦੇ ਚੰਗੇ ਆ।
ਮੈਮ ਖਾਸ ਤੌਰ ਤੇ ਡਾਕਟਰ ਸਾਡੇ ਕਰਨਵੀਰ,
ਡਾਕਟਰ ਕਰਨਵੀਰ ਤੇ ਐਸਐਮ ਮੈਡਮ, ਉਹਨਾਂ ਦਾ ਵੀ ਧੰਨਵਾਦ ਹੈ ਜੀ ਬਹੁਤ ਬਹੁਤ।
ਹਾਂਜੀ ਹਾਂਜੀ।
ਆਹ ਹਨੂ ਤਿਵਾੜੀ ਹੈ।
ਆ ਵੀਡੀਓ ਵੀ ਅਸੀਂ ਵਿੱਚ ਨਾਲ ਅਟੈਚ ਕਰਾਂਗੇ।
ਇਹ ਹਨੂ ਤਿਵਾੜੀ ਜੀ ਨੇ।
ਇਹਨਾਂ ਸਾਡੇ ਵੀਰਾਂ ਦੀਆਂ ਸੇਵਾਵਾਂ ਜਿਹੜੀਆਂ ਪਿਛਲੇ 4 ਦਿਨਾਂ ਤੋਂ ਇਹ ਵੀਰ ਆਪਣੀ ਇਸ ਮਾਂ ਦੀ ਸੇਵਾ ਆਪਣੀ ਮਾਂ ਸਮਝ ਕੇ ਕਰਦੇ ਰਹੇ। ਵਾਹਿਗੁਰੂ ਜੀ।